ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Siyasi Seka। Hoshiarpur ward number 24 ਦੇ ਨਾਂ ਦੇ Muhalla Dasmesh Nagar ਦੀ ਬੀਤੀ ਰਾਤ ਇੱਕ ਗੰਭੀਰ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਨੇ ਹਿੰਸਕ ਰੂਪ ਧਾਰ ਲਿਆ। ਝਗੜੇ ਦੌਰਾਨ ਇੱਕ ਮਹਿਲਾ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਵੱਲੋਂ ਲਗਾਏ ਗਏ ਦੋਸ਼ਾਂ ਮੁਤਾਬਕ ਉਹਨਾਂ ਦੇ ਘਰ ਤੇ ਕੁਝ ਪ੍ਰਵਾਸੀ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਪੁੱਤ ਗਲੀ 'ਚ ਦੁਕਾਨ ਤੇ ਗਿਆ ਹੋਇਆ ਸੀਗਾ, ਜਿੱਥੇ ਗੁਆਂਢ 'ਚ ਰਹਿੰਦੇ ਇੱਕ ਪ੍ਰਵਾਸੀ ਨਾਲ ਉਸ ਦੀ ਕਿਸੇ ਗੱਲ ਤੇ ਬਹਿਸ ਹੋ ਗਈ ਅਤੇ ਬਹਿਸ ਦੇ ਕੁਝ ਸਮੇਂ ਬਾਅਦ ਉਸ ਪ੍ਰਵਾਸੀ ਨੇ ਆਪਣੇ ਹੋਰ ਸਾਥੀਆਂ ਨੂੰ ਬੁਲਾ ਲਿਆ ਅਤੇ ਉਹ ਸਾਰੇ ਮਿਲ ਕੇ ਹਥਿਆਰਾਂ ਅਤੇ ਇੱਟਾਂ ਨਾਲ ਲੈ ਕੇ ਘਰ ਉੱਤੇ ਹਮਲਾ ਕਰਨ ਜਾ ਪਹੁੰਚੇ। ਘਟਨਾ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕੋਈ ਨੌਜਵਾਨ ਹਥਿਆਰਾਂ ਤੇ ਇੱਟਾਂ ਨਾਲ ਘਰ ਦੇ ਦਰਵਾਜ਼ੇ ਤੇ ਹਮਲਾ ਕਰ ਰਹੇ ਹਨ। ਘਰ ਦੀ ਔਰਤਾਂ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾਵਰਾਂ ਵੱਲੋਂ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ। ਇਸ ਹਮਲੇ ਦੌਰਾਨ ਇੱਕ ਮਹਿਲਾ ਨੂੰ ਗੰਭੀਰ ਚੋਟਾਂ ਵੀ ਆਈਆਂ ਸਨ। ਪੀੜਤ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ, ਇਹਨਾਂ ਵਿਅਕਤੀਆਂ ਵੱਲੋਂ ਪਹਿਲਾਂ ਵੀ ਇਲਾਕੇ 'ਚ ਉਤਪਾਤ ਮਚਾਇਆ ਗਿਆ ਹੈ। ਲੋਕਾਂ ਨੇ ਪੁਲਿਸ ਤੋਂ ਨਿਆਂ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀ ਗੁਰਸਾਹਿਬ ਸਿੰਘ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ, CCTV ਫੁਟੇਜ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਘਟਨਾ ਕਾਰਨ ਇਲਾਕੇ 'ਚ ਡਰ ਅਤੇ ਬੇਚੈਨੀ ਦਾ ਮਾਹੌਲ ਬਣ ਗਿਆ ਹੈ। ਪੁਲਿਸ ਵੱਲੋਂ ਅਤਿਰਿਕਤ ਜਾਬਤਾ ਤਾਇਨਾਤ ਕਰਕੇ ਇਲਾਕੇ 'ਚ ਅਮਨ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਹੁਣ ਕਾਨੂੰਨੀ ਰਾਹ ਤੇ ਚੱਲ ਪਿਆ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਸੱਚਾਈ ਸਾਹਮਣੇ ਆਵੇਗੀ ਅਤੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜ਼ਿਆਦਾ ਜਾਣਕਾਰੀ ਲਈ ਬਣੇ ਰਹੋ Siyasi Seka ਦੇ ਨਾਲ।
ਗਲੀ ਦੇ ਮੋੜ ਦੇ ਉੱਪਰ ਕਰਿਆਨੇ ਦੀ ਦੁਕਾਨ ਆ ਜੀ, ਉੱਥੇ ਸਮਾਨ ਲੈਣ ਗਿਆ ਸੀਗਾ ਜੀ। ਸਮਾਨ ਲੈਣ ਦੇ ਬਾਵਜੂਦ ਇਹ ਪਿੱਛੋਂ ਗੱਡੀ ਦੇ ਵਿੱਚ ਆਇਆ ਆ ਮੁੰਡਾ। ਮੁੰਡੇ ਨੇ ਪਹਿਲਾਂ ਗੱਡੀ ਲੈ ਕੇ ਅੱਗੇ ਚਲਾ ਗਿਆ, ਫਿਰ ਬੈਕ 'ਤੇ ਆਇਆ। ਬੈਕ 'ਤੇ ਆ ਕੇ ਅਤੇ ਉਹਨਾਂ ਨਾਲ ਲੜਿਆ ਜੀ, ਦੁਕਾਨ ਵਾਲਿਆਂ ਨਾਲ। ਫਿਰ ਮੈਨੂੰ ਗਾਲੀ ਗਲੋਚ ਕੀਤੀ। ਗਾਲੀ ਗਲੋਚ ਉਹਨਾਂ ਨੇ ਹੱਥ ਜੋੜ ਕੇ ਤੋਰਿਆ ਕਿ ਭਾਈ ਜਾ, ਤੇਰੀ ਕੋਈ ਗੱਲ ਨਹੀਂ ਹੈਗੀ। ਅਤੇ ਇੰਨੀ ਗੱਲ ਤੋਂ ਇਹ ਗੱਡੀ 'ਚੋਂ ਬਾਹਰ ਉਤਰਿਆ, ਇਹਨੇ ਮੁੰਡੇ ਮਾਂਡੇ ਸੱਦ ਲਏ ਜੀ, ਇਹ ਹੱਥੋਂ ਪਾਈ ਹੋ ਪਿਆ ਸਾਡੇ ਨਾਲ ਜੀ। ਇੰਨੀ ਗੱਲ ਤੋਂ ਮੇਰੀ ਮੰਮੀ ਨੂੰ ਪਤਾ ਲੱਗਾ ਕਿ ਬਾਹਰ ਕੀ ਲੜਾਈ ਉਹਦੀ ਮੁੰਡੇ ਸਾਡੀ ਲੜਾਈ ਹੋ ਪਈ ਆ। ਮੰਮੀ ਨੂੰ ਸਾਡੇ ਦੌੜ ਕੇ ਗਏ ਆ ਅਤੇ ਮੰਮੀ ਸਾਡੀ ਨੂੰ ਵੀ ਹੱਥੋਂ ਪਾਈ ਹੋਏ ਆ।
ਤੇ ਬਾਅਦ ਚ ਘਰ ਆਏ ਜੀ? ਹੱਥੋਂ ਪਾਈ ਕਿੱਥੇ ਹੋਏ ਸੀਗੇ?
ਬਾਅਦ 'ਚ ਬਾਹਰ ਮੇਨ ਰੋਡ 'ਤੇ ਉੱਪਰ ਦੁਕਾਨ ਦੇ ਕੋਲ ਜੀ।
ਠੀਕ ਹੈ। ਤੇ ਬਾਅਦ ਚ ਘਰ ਕੌਣ ਆਇਆ ਸੀਗਾ ਜੀ ਫਿਰ?
ਘਰ ਮੁੰਡੇ ਆਏ ਜੀ, ਘਰ ਮੁੰਡੇ ਘੱਟੋ ਘੱਟ 15 ਤੋਂ 20 ਮੁੰਡੇ ਸੀਗੇ ਜੀ, ਕਿਰਪਾਨਾਂ ਲੈ ਕੇ ਆਏ ਉਹ ਨਾਲ ਜੀ।
ਠੀਕ ਹੈ ਜੀ। ਜੀ, ਤੇ ਜਿਹੜੀ CCTV ਆਈ ਉਹਦੇ ਵਿੱਚ ਕੀ ਨਜ਼ਰ ਆ ਰਿਹਾ?
ਉਹਦੇ ਵਿੱਚ ਮੁੰਡੇ ਆਏ ਜੀ, ਘਰ 'ਤੇ ਲੈਸਦਾਰ ਹਥਿਆਰਾਂ ਨਾਲ ਹਮਲਾ ਕਰ ਰਹੇ ਆ ਜੀ।
ਕੀ ਖੰਡੇ ਖੁੰਡੇ ਵੀ ਮਾਰੇ ਉਹਨਾਂ ਨੇ?
ਖੰਡੇ ਮਾਰੇ ਆ ਜੀ, ਗੇਟ ਦੇ ਵਿੱਚ ਖੰਡੇ ਮਾਰੇ ਹੋਏ ਆ ਜੀ, ਇੱਟਾਂ ਰੋੜੇ ਚਲਾਏ ਹੋਏ ਮੇਰੇ ਘਰ ਦੇ ਉੱਪਰ ਅਤੇ
CCTV 'ਚ ਨਜ਼ਰ ਆ ਰਿਹਾ ਸਾਰਾ ਕੁਝ?
ਹਾਂਜੀ, ਪੂਰਾ ਪ੍ਰੋਪਰ ਨਜ਼ਰ ਆ ਰਿਹਾ ਜੀ।
ਕੋਈ ਪੁਰਾਣੀ ਲੜਾਈ ਤਾਂ ਨਹੀਂ ਹੈਗੀ?
ਪੁਰਾਣੀ ਰੰਜਿਸ਼ ਸੀਗੀ ਜੀ। ਇਹਨਾਂ ਨੇ ਗਲੀ 'ਚ ਜਿੱਦਾਂ ਕੁੱਤਾ ਵਗੈਰਾ ਬੰਨ੍ਹਦੇ ਜਾਂ ਹੋਰ, ਇਹਨਾਂ ਨੂੰ ਰਿਕੁਐਸਟ ਕੀਤੀ, ਆਪਾਂ ਥਾਣੇ ਵੀ ਦੋ ਤਿੰਨ ਵਾਰ FIR ਦਿੱਤੀ ਹੋਈ ਆ ਕਿ ਥਾਣੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਇਹਨਾਂ 'ਤੇ।
ਤੇ ਹੁਣ ਪੁਲਿਸ ਆਈ ਸੀ ਰਾਤੀ?
ਰਾਤੀ ਪੁਲਿਸ ਆਈ ਸੀ, ਮੌਕਾ ਦੇਖ ਕੇ ਉਹ ਜਾ ਚੁੱਕੀ ਹੈ ਜੀ, ਹੁਣ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਤੇ ਤੁਸੀਂ ਕੰਪਲੇਂਟ ਦਿੱਤੀ ਪੁਲਿਸ ਨੂੰ ਫਿਰ?
ਹਾਂਜੀ, ਪੁਲਿਸ ਨੂੰ ਔਨਲਾਈਨ ਕੰਪਲੇਂਟ ਕੀਤੀ ਹੋਈ ਹੈ ਜੀ ਅਸੀਂ।
ਤੁਸੀਂ ਥਾਣੇ ਜਾ ਕੇ ਜੀ, ਕਿਹਦੇ ਵੱਲੋਂ ਹੋਈ ਹੈ?
ਮੇਰੇ ਵੱਲੋਂ ਹੋਈ ਜੀ, ਪੰਕਜ ਕੁਮਾਰ ਵੱਲੋਂ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹੀ ਕਰਦਾ ਜੀ, ਅਸੀਂ ਰਾਤ ਨੂੰ ਰਾਤ ਬਰਾਤੇ ਘਰ ਆਉਂਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਸਾਡਾ ਮੋਬਾਈਲਾਂ ਦਾ ਕੰਮ ਹੈ ਜੀ, ਸਾਡੇ ਕੋਲ ਲੱਖਾਂ ਦਾ ਸਮਾਨ ਹੁੰਦਾ ਆ। ਜੇ ਰਸਤੇ ਤੁਰੇ ਜਾਂਦੇ ਸਾਨੂੰ ਲੁੱਟ ਖੋਹ ਵੀ ਕਰ ਸਕਦੇ ਆ, ਸਾਡੇ ਮਾਰ ਕੁੱਟ ਵੀ ਕਰ ਸਕਦੇ ਸਾਨੂੰ।
ਮੇਨ ਲੜਾਈ ਕਿਸ ਗੱਲੋਂ ਹੈ ਜੀ?
ਹਾਂਜੀ,
ਲੜਾਈ ਕਿਸ ਗੱਲੋਂ ਹੈ?
ਲੜਾਈ ਤਾਂ ਕੁਛ ਨਹੀਂ ਹੈ ਜੀ ਬਿਲਕੁਲ ਵੀ।
ਮਤਲਬ ਕਿ ਇਹੀ ਤੁਸੀਂ ਇੱਕ ਦੱਸ ਰਹੇ ਸੀ ਗਲੀ 'ਚ ਕੁੱਤਾ ਬੰਨ੍ਹਦੇ ਆ, ਉਹਦੇ ਕਰਕੇ ਹੀ?
ਇਹ ਹੱਥੋਂ ਪਾਈ ਗਲੀ 'ਚ ਕੁੱਤਾ ਬੰਨ੍ਹਦੇ ਆ, ਇਹਨਾਂ ਨੂੰ ਤਿੰਨ ਚਾਰ ਵਾਰ ਕਹਿ ਹਟੇ ਆ ਕਿ ਕੁੱਤਾ ਗਲੀ ਦੇ ਵਿੱਚ ਆਪਣੀ ਸੰਗਲੀ ਛੋਟੀ ਕਰਕੇ ਬੰਨ੍ਹ ਲਓ, ਪਰ ਇਹ ਉਹਦੇ ਕਰਕੇ ਜ਼ਿਆਦਾ ਕਲੇਸ਼ ਆ।
ਮਤਲਬ ਕਿ ਉਹਦੇ ਕਰਕੇ ਕਲੇਸ਼ ਆ ਸਾਰਾ? ਤੇ ਉਹ ਗਲੀ 'ਚ ਹੀ ਰਹਿੰਦੇ ਉਹ ਵੀ ਬੰਦੇ?
ਉਹ ਵੀ ਗਲੀ 'ਚ ਰਹਿੰਦੇ, ਇੱਕ ਘਰ ਛੱਡ ਕੇ ਘਰ ਆ ਜੀ ਉਹਨਾਂ ਦਾ, ਪ੍ਰਵਾਸੀ ਬੰਦੇ ਆ ਜੀ।
MC ਨੂੰ ਵੀ ਰਿਪੋਰਟ ਦੇ ਚੁੱਕੇ ਹਾਂ ਆਪਾਂ
ਤੇ ਕੱਲ
ਅਤੇ
ਕਿੰਨੀ ਵਾਰੀ।
ਰਾਤੀ ਐਮਸੀ ਵੀ ਆਇਆ ਸੀਗਾ ਨਾਲ, ਤਾਂ ਫਿਰ ਕੀ ਗੱਲ ਬਾਈ? ਉਹ CCTV 'ਚ ਐਮਸੀ ਵੀ ਆ ਰਿਹਾ ਨਜ਼ਰ। ਕੀ ਨਾਮ ਐਮਸੀ ਦਾ?
ਹਾਂਜੀ, MC ਪਵਿੱਤਰ ਸਿੰਘ ਲਵਾਣਾ।
ਠੀਕ ਹੈ ਜੀ। ਤੇ ਉਹਨਾਂ ਵੀ ਕੱਲ ਕੀ ਵਾਕਿਆ ਹੋਇਆ ਜਦੋਂ ਉਹ ਆਇਆ ਸੀਗਾ ਤਾਂ?
ਉਹਨਾਂ ਨੇ ਵਾਕਿਆ ਹੋਇਆ ਜੀ, ਉਹਨਾਂ ਨੇ ਗੱਲ ਠੰਡੀ ਪਾ ਕੇ ਆਪਣੇ ਆਪਣੇ ਘਰਾਂ 'ਚ ਵਾੜ ਦਿੱਤੇ ਸੀਗੇ ਜੀ ਮੁੰਡੇ। ਜਿੱਦੀ ਉਹ ਮੇਰੇ ਘਰੋਂ ਗਏ ਆ ਜੀ, ਉਸ ਤੋਂ ਬਾਅਦ ਨਾਲ ਹੀ ਲੈਸਦਾਰ ਹਥਿਆਰਾਂ ਨਾਲ ਹਮਲਾ ਸ਼ੁਰੂ ਹੋ ਗਿਆ ਮੇਰੇ ਘਰ 'ਚ ਜੀ।
15-20 ਜਣੇ ਸੀਗੇ?
15 ਤੋਂ 20 ਜਣੇ ਮੁੰਡੇ ਸੀਗੇ ਜੀ।
ਸਾਰੇ ਪ੍ਰਵਾਸੀ ਸੀਗੇ, ਬਾਕੀ ਪੰਜਾਬੀ ਸੀ?
ਬਾਕੀ ਇਹ ਨਹੀਂ ਪਤਾ ਜੀ, ਰਾਤੀ CCTV ਕੈਮਰੇ 'ਚ ਇਹ ਨਹੀਂ ਪਤਾ, ਸਾਰੇ ਪ੍ਰਵਾਸੀ ਸੀਗੇ, ਪ੍ਰਵਾਸੀ ਮੁੰਡਿਆਂ ਨੇ ਹੀ ਮੁੰਡੇ ਸੱਦੇ ਹੋਏ ਸੀਗੇ ਜੀ।
ਅੱਛਾ, ਇਹ ਪ੍ਰਵਾਸੀ ਹੈ ਜਿਹੜੇ ਰਹਿਣ, ਕਿੱਥੋਂ ਦੇ ਰਹਿਣ ਵਾਲੇ, ਬਿਹਾਰ ਕੇ ਯੂਪੀ?
ਪ੍ਰਵਾਸੀ ਆ ਜੀ ਇਹ। ਇਹ ਬਿਹਾਰ ਦੇ ਰਹਿਣ ਵਾਲੇ ਆ ਜੀ।
ਰਾਤ ਜਿਹੜੀ CCTV ਆਈ ਹੈ ਵਿੱਚ ਘਰ ਦੀ ਤੋੜ ਭੰਨ ਵੀ ਹੋਈ ਹੋਈ ਹੈ ਜੀ, ਐਮਸੀ ਵੀ ਮੌਕੇ ਤੇ ਆਏ ਸੀਗੇ, ਤੁਸੀਂ ਕਹਿੰਦੇ ਕਿ
ਬਿਲਕੁਲ ਸਰ, MC ਸਾਹਿਬ ਸਰ ਇੱਦਾਂ ਸੀ ਨਾ, ਪਹਿਲਾਂ ਰੋਡ 'ਤੇ ਇਹਨਾਂ ਨੇ ਪੁਰਾਣੀ ਰੰਜਿਸ਼ ਰੱਖ ਕੇ ਮੁੰਡੇ ਵਗੈਰਾ ਬੁਲਾ ਕੇ, ਸਾਨੂੰ ਨਹੀਂ ਪਤਾ ਸੀ ਕੀ ਕੀਤਾ ਵੱਡੇ ਭਰਾ ਨਾਲ। ਪਹਿਲਾਂ ਇਹਨਾਂ ਨੇ ਕਿਹਾ ਗਾਲੀ ਗਲੋਚ ਕਰਦਾ ਤੂੰ ਸਾਨੂੰ, ਇੱਦਾਂ ਕਹਿੰਦਾ ਉੱਦਾਂ। ਇਹਨਾਂ ਨੇ ਕਿਹਾ ਕਿ ਆਪਾਂ ਕੋਈ ਗਾਲੀ ਗਲੋਚ ਨਹੀਂ ਕਰਦੇ ਵੀ ਤੂੰ ਆਪਣੇ ਘਰ ਜਾ। ਇੰਨੇ ਤੇ ਨੂੰ ਉਹ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ। ਕਾਫੀ ਮੁੰਡੇ ਆ ਗਏ ਆਸੇ ਪਾਸੇ ਦੇ, ਕਹਿੰਦੇ ਗਾਲੀ ਗਲੋਚ ਕੋਈ ਨਹੀਂ ਹੋਈ, ਮੁਹੱਲਾ ਪੂਰਾ ਇਕੱਠਾ ਸੀਗਾ ਕਿ ਕੋਈ ਗਾਲੀ ਗਲੋਚ। ਇੰਨੇ ਨੂੰ ਇਹਨਾਂ ਨੇ ਕਿੱਥੋਂ ਮੁੰਡੇ ਆਏ ਅਤੇ ਲੜਾਈ ਸ਼ੁਰੂ ਹੋ ਗਈ। ਉਹਨਾਂ ਨੂੰ ਸਾਡੇ ਘਰ ਨੂੰ ਪਤਾ ਲੱਗਾ, ਮੰਮੀ ਹੁਣੀ ਛੁਡਾਉਣ ਗਏ। ਇਹਨਾਂ ਦਾ ਪੂਰਾ ਟੱਬਰ ਉੱਥੇ ਹੀ ਸੀਗਾ ਪਹਿਲਾਂ ਹੀ ਮੌਜੂਦ। ਮੰਮੀ ਹੁਣੀ ਛੁਡਾਉਣ ਗਏ, ਮੰਮੀ ਹੁਣਾਂ 'ਤੇ ਵੀ ਇਹਨਾਂ ਨੇ ਹਮਲਾ ਕੀਤਾ। ਇਸ ਦੌਰਾਨ ਮੰਮੀ ਦੇ ਸੱਟਾਂ ਵੀ ਲੱਗੀਆਂ ਹੋਈਆਂ, ਠੀਕ ਹੈ ਜੀ।
ਉਹਨਾਂ ਦੇ ਕਿੱਥੇ ਲੱਗੀ ਮਾਤਾ ਜੀ ਦੇ?
ਉਹਨਾਂ ਦੇ ਇੱਕ ਗਲੇ 'ਤੇ ਵੀ ਲੱਗੀ ਹੋਈ ਆ ਅਤੇ ਬਾਕੀ ਹੱਥ 'ਤੇ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਆ। ਜਿਸ ਸੋਨੇ ਦੀ ਬਾਲੀ ਵੀ ਜਿਹਦੇ ਕਾਰਨ ਗੈਪ ਹੋਈ ਆ, ਠੀਕ ਆ ਜੀ।
ਇੱਕ ਤੁਸੀਂ ਦੱਸਦੇ ਕਿ ਸੋਨੇ ਦੀ ਵਾਲੀ ਵੀ ਇੱਕ ਗਾਇਬ ਹੈ।
ਉਸ ਤੋਂ ਬਾਅਦ MC ਸਾਹਿਬ ਆਏ ਸਾਡੇ। MC ਸਾਹਿਬ ਨੇ ਕਹਿ ਕਹਾ ਕੇ ਸਾਨੂੰ ਕਿਹਾ ਕਿ ਆਪਾਂ ਸਵੇਰੇ ਬਹਿ ਕੇ ਰਾਜ਼ੀਨਾਮਾ ਕਰਦੇ ਹਾਂ, ਜੋ ਵੀ ਹੋਊਗਾ, ਜਿਸ ਦੀ ਵੀ ਗਲਤੀ ਹੋਊਗੀ ਉਹਨਾਂ ਨੂੰ ਸਜ਼ਾ ਕਾਨੂੰਨੀ ਤੌਰ 'ਤੇ ਦਿੱਤੀ ਜਾਊਗੀ। ਅਸੀਂ ਘਰ ਆ ਗਏ। MC ਸਾਹਿਬ ਸਾਨੂੰ ਘਰ ਛੱਡਣ ਆਏ, ਕਿਉਂਕਿ ਇਹ ਘਰ ਦੇ ਬਾਹਰ ਆਪਣੇ ਨਾਕਾ ਲਾ ਕੇ ਖੜ੍ਹੇ ਸੀ ਸਾਨੂੰ ਕੁੱਟਣ ਮਾਰਨ ਨੂੰ। MC ਸਾਹਿਬ ਸਾਡੇ ਘਰੇ ਆ ਕੇ ਸਾਨੂੰ ਛੱਡ ਕੇ ਗਏ। ਅਸੀਂ ਬੂਹਾ ਲਾ ਕੇ ਬੈਠੇ ਹਾਂ। ਜਦੋਂ MC ਸਾਹਿਬ ਉਹਨਾਂ ਦੇ ਘਰ ਦੇ ਕੋਲ ਪਹੁੰਚੇ, 15 ਤੋਂ 20 ਮੁੰਡੇ ਤੇਜ਼ਧਾਰ ਹਥਿਆਰਾਂ ਨਾਲ ਸਾਡੇ ਘਰ ਉੱਤੇ ਆ ਕੇ ਹਮਲਾ ਕੀਤਾ। ਹਮਲਾ ਕਰਕੇ ਇੱਟਾਂ ਰੋੜੇ ਚਲਾਏ, ਸਾਡਾ ਮੀਟਰ, ਸਾਡਾ ਬੂਹਾ ਸਭ ਕੁਝ ਭੰਨ ਕੇ ਚਲੇ ਗਏ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ, ਕਿੰਨੀ ਵਾਰ ਪੁਲਿਸ ਨੂੰ ਦਰਖਾਸਤ ਦਿੱਤੀ ਗਈ, ਕੋਈ ਸੁਣਵਾਈ ਨਹੀਂ ਹੋਈ, ਠੀਕ ਆ ਜੀ। ਮਾਡਲ ਟਾਊਨ ਥਾਣੇ ਬਹੁਤ ਵਾਰ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ। ਮੈਂ ਮੰਗ ਕਰਦਾ ਕਿ ਸਾਨੂੰ ਬਣਦੀ ਕਾਰਵਾਈ ਸੁਣਵਾਈ ਕੀਤੀ ਜਾਵੇ।
ਸਰ, ਪੰਕਜ ਕੁਮਾਰ ਵਾਸੀ ਦਸ਼ਮੇਸ਼ ਨਗਰ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਪ੍ਰਵਾਸੀਆਂ ਵੱਲੋਂ ਉਸਦੇ ਘਰ ਤੇ ਹਮਲਾ ਕੀਤਾ ਗਿਆ ਹੈ। ਕੀ ਮਾਮਲਾ ਹੈ?
ਇੱਕ ਰਾਤੀ 112 ਤੇ ਕੰਪਲੇਂਟ ਆਈ ਸੀ ਤੇ ਲੇਟ ਨਾਈਟ ਉਹਦੇ ਵਿੱਚ ASI Ajmer Singh ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਇਹ ਦੇਖਿਆ ਕਿ ਪੰਕਜ ਕੁਮਾਰ ਉਹਨਾਂ ਦੇ ਘਰ 'ਚ ਜੋ ਥੋੜ੍ਹੇ ਬਹੁਤ ਇੱਟਾਂ ਰੋੜੇ ਪਏ ਨੇ ਤੇ ਕੁੱਟਮਾਰ ਦੀ ਵੀ ਕੰਪਲੇਂਟ ਸੀ ਉਹਨਾਂ ਦੀ। MLR ਸਾਡੇ ਕੋਲ ਨਹੀਂ ਪਹੁੰਚੀ ਕੋਈ ਵੀ। ਜਿੱਦਾਂ MLR ਆਉਂਦੀ ਆ ਤੇ ਉੱਦਾਂ ਹੀ ਕਾਰਵਾਈ ਕਰ ਦਿਆਂਗੇ ਅਸੀਂ ਉੱਤੇ।
ਸਰ, ਜਿਹੜਾ ਹਮਲਾ ਇਹਨਾਂ ਦੇ ਘਰ ਹੋਇਆ ਤਾਂ ਪ੍ਰਵਾਸੀਆਂ ਨੇ, ਇਹਨਾਂ ਦਾ ਕਹਿਣਾ ਕਿ ਸਾਡੇ ਘਰ ਆ ਕੇ ਹਮਲਾ ਕੀਤਾ, ਇੱਟਾਂ ਰੋੜੇ ਮਾਰੇ ਆ, ਹਥਿਆਰਾਂ ਨਾਲ ਵੀ ਗੇਟ ਭੰਨੇ ਆ ਜੀ।
ਉਹ ਆਪਾਂ CCTV check ਕਰ ਰਹੇ ਹਾਂ ਜੀ।
CCTV footage ਵੀ ਹੈ।
ਜੋ ਵੀ ਉਹਦੇ ਵਿੱਚ ਸਾਡੇ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਕੋਈ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਇਹ 'ਚ।
Hoshiarpur ਵਾਰਡ ਨੰਬਰ 24 ਦੇ ਨਾਂ ਦੇ Muhalla Dasmesh Nagar ਦੀ ਬੀਤੀ ਰਾਤ ਇੱਕ ਗੰਭੀਰ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਨੇ ਹਿੰਸਕ ਰੂਪ ਧਾਰ ਲਿਆ। ਝਗੜੇ ਦੌਰਾਨ ਇੱਕ ਮਹਿਲਾ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਵੱਲੋਂ ਲਗਾਏ ਗਏ ਦੋਸ਼ਾਂ ਮੁਤਾਬਕ ਉਹਨਾਂ ਦੇ ਘਰ ਤੇ ਕੁਝ ਪ੍ਰਵਾਸੀ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਪੁੱਤ ਗਲੀ 'ਚ ਦੁਕਾਨ ਤੇ ਗਿਆ ਹੋਇਆ ਸੀਗਾ, ਜਿੱਥੇ ਗੁਆਂਢ 'ਚ ਰਹਿੰਦੇ ਇੱਕ ਪ੍ਰਵਾਸੀ ਨਾਲ ਉਸ ਦੀ ਕਿਸੇ ਗੱਲ ਤੇ ਬਹਿਸ ਹੋ ਗਈ ਅਤੇ ਬਹਿਸ ਦੇ ਕੁਝ ਸਮੇਂ ਬਾਅਦ ਉਸ ਪ੍ਰਵਾਸੀ ਨੇ ਆਪਣੇ ਹੋਰ ਸਾਥੀਆਂ ਨੂੰ ਬੁਲਾ ਲਿਆ ਅਤੇ ਉਹ ਸਾਰੇ ਮਿਲ ਕੇ ਹਥਿਆਰਾਂ ਅਤੇ ਇੱਟਾਂ ਨਾਲ ਲੈ ਕੇ ਘਰ ਉੱਤੇ ਹਮਲਾ ਕਰਨ ਜਾ ਪਹੁੰਚੇ। ਘਟਨਾ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕੋਈ ਨੌਜਵਾਨ ਹਥਿਆਰਾਂ ਤੇ ਇੱਟਾਂ ਨਾਲ ਘਰ ਦੇ ਦਰਵਾਜ਼ੇ ਤੇ ਹਮਲਾ ਕਰ ਰਹੇ ਹਨ। ਘਰ ਦੀ ਔਰਤਾਂ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾਵਰਾਂ ਵੱਲੋਂ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ। ਇਸ ਹਮਲੇ ਦੌਰਾਨ ਇੱਕ ਮਹਿਲਾ ਨੂੰ ਗੰਭੀਰ ਚੋਟਾਂ ਵੀ ਆਈਆਂ ਸਨ। ਪੀੜਤ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ, ਇਹਨਾਂ ਵਿਅਕਤੀਆਂ ਵੱਲੋਂ ਪਹਿਲਾਂ ਵੀ ਇਲਾਕੇ 'ਚ ਉਤਪਾਤ ਮਚਾਇਆ ਗਿਆ ਹੈ। ਲੋਕਾਂ ਨੇ ਪੁਲਿਸ ਤੋਂ ਨਿਆਂ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀ ਗੁਰਸਾਹਿਬ ਸਿੰਘ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ, CCTV ਫੁਟੇਜ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਘਟਨਾ ਕਾਰਨ ਇਲਾਕੇ 'ਚ ਡਰ ਅਤੇ ਬੇਚੈਨੀ ਦਾ ਮਾਹੌਲ ਬਣ ਗਿਆ ਹੈ। ਪੁਲਿਸ ਵੱਲੋਂ ਅਤਿਰਿਕਤ ਜਾਬਤਾ ਤਾਇਨਾਤ ਕਰਕੇ ਇਲਾਕਿਆਂ 'ਚ ਅਮਨ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਹੁਣ ਕਾਨੂੰਨੀ ਰਾਹ ਤੇ ਚੱਲ ਪਿਆ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਸੱਚਾਈ ਸਾਹਮਣੇ ਆਵੇਗੀ ਅਤੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜ਼ਿਆਦਾ ਜਾਣਕਾਰੀ ਲਈ ਬਣੇ ਰਹੋ Siyasi Seka ਦੇ ਨਾਲ।